ਜਦੋਂ ਤੋਂ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣਾਏ ਗਏ ਨੇ, ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਬਹੁਤ ਕੁਝ ਵਾਪਰ ਰਿਹਾ, ਜਾਂ ਕਹਿ ਲਈਏ ਕਿ ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਪਤਾ ਹੀ ਸੀ, ਉਹਨਾਂ ਨੇ ਆਪ ਕਹਿ ਦਿੱਤਾ ਕਿ ਉਹਨਾਂ ਦੀ ਹੁਣ ਸੋ ਕਾਲਡ ਕਿਰਦਾਰ ਕੁਸ਼ੀ ਹੋਣੀ ਹੈ। ਖੈਰ, ਕੀ ਕੁਝ ਹੋ ਰਿਹਾ ਆ ਔਰ ਕੀ ਕੁਝ ਹੋ ਸਕਦਾ, ਸੰਭਾਵਨਾਵਾਂ ਕੀ ਕਹਿੰਦੀਆਂ ਨੇ, ਉਹਦੇ ਬਾਰੇ ਗੱਲ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਸਵਾਲ ਇੱਕ ਖੜਾ ਹੋ ਰਿਹਾ ਹੈ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਹੁਣ ਤਨਖਾਹੀਆ ਕਰਾਰ ਹੋ ਸਕਦੇ ਆ?
ਨਹੀਂ, ਇੰਨੀ ਛੇਤੀ ਨਹੀਂ ਹੋ ਸਕਦੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਹਜੇ ਤੱਕ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਕੋਈ ਮਰਿਆਦਾ ਨੂੰ ਭੰਗ ਕੀਤਾ। ਹਜੇ ਤੱਕ ਤਾਂ ਤੁਸੀਂ ਧਿਆਨ ਨਾਲ ਸਮਝੋ, ਹਜੇ ਤੱਕ ਤਾਂ ਪੰਜ ਮੈਂਬਰੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ, ਉਹ ਕਮੇਟੀ ਨੇ ਆਪਣਾ ਵਿਧੀ ਵਿਧਾਨ ਦੇ ਮੁਤਾਬਕ ਆਪਣਾ ਕੰਮਕਾਜ ਪੂਰਾ ਕੀਤਾ। ਕੰਮਕਾਜ ਉਹਨਾਂ ਨੇ ਭਰਤੀ ਪ੍ਰਕਿਰਿਆ ਪੂਰੀ ਕੀਤੀ ਹੈ ਵਿਧਾਨ ਦੇ ਮੁਤਾਬਕ, ਜੋ ਵਿਧੀ ਵਿਧਾਨ ਕਹਿੰਦਾ, ਜੋ ਸੰਵਿਧਾਨ ਕਹਿੰਦਾ, ਕਰਕੇ ਉਹਨਾਂ ਨੇ ਡੈਲੀਗੇਟ ਬੁਲਾਏ ਨੇ ਤੇ ਡੈਲੀਗੇਟਸ ਨੇ ਜਿਹੜਾ ਅੱਗੋਂ ਪ੍ਰਧਾਨ ਚੁਣ ਲਿਆ। ਤੇ ਹਜੇ ਤੱਕ ਮੈਨੂੰ ਨਹੀਂ ਲੱਗਦਾ ਕਿਤੇ ਪੰਥਕ ਮਰਿਆਦਾ ਦਾ ਕੋਈ ਘਾਣ ਹੋਇਆ ਜਾਂ ਕੋਈ ਮਰਿਆਦਾ ਦੀ ਉਲੰਘਣਾ ਹੋਈ ਹੈ, ਕੋਈ ਇੱਦਾਂ ਦੀ ਕੋਈ ਗੱਲ ਹਜੇ ਤੱਕ ਸਾਹਮਣੇ ਨਹੀਂ ਆਈ ਕੋਈ ਜਿਹੜਾ ਵਾ ਉਹਨਾਂ ਨੇ ਕੋਈ ਇੱਦਾਂ ਦਾ ਕੰਮ ਕੀਤਾ ਹੋਵੇ ਜਿਹੜਾ ਸਿੱਖੀ ਦੇ ਜਿਹੜਾ ਵਾ ਮਰਿਆਦਾ ਦੇ ਖਿਲਾਫ ਹੋਵੇ।
ਪਰ ਹੁਣ ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸਵਾਲ ਕੀਤਾ ਗਿਆ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਨੂੰ ਤਲਬ ਕੀਤਾ ਜਾਵੇਗਾ, ਉਹ ਕਹਿੰਦੇ ਕਿ ਦੇਖਿਆ ਜਾਵੇਗਾ, ਕੀਤਾ ਵੀ ਜਾ ਸਕਦਾ, ਸੰਭਾਵਨਾ ਹੈਗੀ ਆ। ਮਤਲਬ
ਨਹੀਂ, ਉਹਨਾਂ ਨੇ ਦੇਖੋ ਮੇਰੀ ਗੱਲ ਨਹੀਂ ਸਮਝਦੇ ਪਏ। ਇੱਦਾਂ ਹੈ ਕਿ ਦੋ ਦਸੰਬਰ ਦਾ ਜਿਹੜਾ ਹੁਕਮਨਾਮਾ ਹੈ ਨਾ, ਹੁਕਮਨਾਮਾ ਕਹਿਣਾ ਪਿਆ ਕਿਉਂਕਿ ਉਹ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੇ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਿਹੜੇ ਹੁਕਮ ਸੁਣਾਏ ਸੀ, ਹਜੇ ਮੈਨੂੰ ਲੱਗਦਾ ਉਹਦੇ ਵਿੱਚੋਂ ਹਜੇ ਕਈ ਜਿਹੜੇ ਆ ਹੁਕਮ ਹਜੇ ਪੂਰੇ ਨਹੀਂ ਹੋਏ, ਹਜੇ ਉਹਨਾਂ ਨੂੰ ਵਿਧੀ ਵਿਧਾਨ ਮੁਤਾਬਕ ਪੂਰਾ ਕਰਵਾਇਆ ਜਾਣਾ। ਤੇ ਇਹਦੇ ਵਿੱਚ ਜੇ ਦੇਖੀਏ ਕਿ ਦੋ ਦਸੰਬਰ ਤੋਂ ਬਾਅਦ ਮਰਿਆਦਾ ਦੀ ਉਲੰਘਣਾ ਕਈ ਜਗ੍ਹਾ ਤੇ ਹੋਈ ਆ। ਜਿਵੇਂ ਉਹਦੇ ਵਿੱਚ ਇਹ ਵੀ ਸੀਗਾ ਕਿ ਗਿਆਨੀ ਗੁਰਬਚਨ ਸਿੰਘ ਨੂੰ ਤੇ ਗਿਆਨੀ ਗੁਰਮੁਖ ਸਿੰਘ ਨੂੰ ਬੁਲਾਇਆ ਜਾਊਗਾ, ਜਿਨ੍ਹਾਂ ਨੇ ਸੌਦਾ ਸਾਧ ਨੂੰ ਮਾਫ ਕੀਤਾ, ਤੇ ਉਹਨਾਂ ਨੂੰ ਮੈਨੂੰ ਲੱਗਦਾ ਹਜੇ ਤੱਕ ਨਹੀਂ ਬੁਲਾਇਆ ਗਿਆ, ਨਾ ਕੋਈ ਇੱਦਾਂ ਦੀਆਂ ਖਬਰਾਂ ਨਸ਼ਰ ਹੋਈਆਂ ਹੈਗੀਆਂ, ਠੀਕ ਹੈ ਨਾ, ਵੀ ਉਹਨਾਂ ਨੇ ਕਿਹਦੇ ਕਹੇ ਤੇ ਮਾਫ ਕੀਤਾ। ਫਿਰ ਦੂਜਾ ਇੱਕ ਇਹ ਵੀ ਹੈਗਾ ਸੀਗਾ ਕਿ ਜਿਹੜੀ ਵਿਧੀ ਵਿਧਾਨ ਦੇ ਮੁਤਾਬਕ ਸੱਤ ਮੈਂਬਰੀ ਕਮੇਟੀ ਬਣੂਗੀ, ਬਣੀ ਆ, ਉਹ ਕਮੇਟੀ ਦੇ ਨਾਮਾਂ ਦੀ ਵੀ ਘੋਸ਼ਣਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਆ, ਜਿਹਦੇ ਵਿੱਚ ਜਥੇਦਾਰ ਹਰਜਿੰਦਰ ਸਿੰਘ ਧਾਮੀ ਦੀ ਨਿਗਰਾਨ ਦੇ ਹੇਠ ਕਮੇਟੀ ਸੀਗੀ ਤੇ ਜਥੇਦਾਰ ਹਰਜਿੰਦਰ ਸਿੰਘ ਧਾਮੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੇ ਉਹਨੂੰ ਜ਼ਿੰਮੇਵਾਰੀ ਦਿੱਤੀ ਸੀ ਐਸ ਜੀ ਪੀ ਸੀ ਪ੍ਰਧਾਨ ਨੇ, ਉਹਨਾਂ ਨੇ ਵੀ ਪੂਰੀ ਨਹੀਂ ਕੀਤੀ, ਉਹ ਵਿੱਚ ਛੱਡ ਕੇ ਗਏ ਨੇ। ਤੇ ਨਾ ਕੋਈ ਕਮੇਟੀ ਨੇ ਜਿਹੜੀ ਜਿਨ੍ਹਾਂ ਨੇ ਹੁਕਮਨਾਮਾ ਕੀਤਾ ਸਿੰਘ ਸਾਹਿਬ ਨੇ ਉਹ ਜਾ ਕੇ ਹੁਕਮਨਾਮੇ 'ਚ ਬਦਲਾਅ ਕੀਤਾ ਹੋਵੇ, ਹਜੇ ਤੱਕ ਇੱਦਾਂ ਦੀ ਵੀ ਕੋਈ ਗੱਲ ਨਹੀਂ ਆਈ। ਯਾਨੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਜੋ ਜ਼ਿੰਮੇਵਾਰੀ ਗਿਆਨੀ ਜਥੇਦਾਰ ਆਪਣੇ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਦਿੱਤੀ ਸੀ, ਉਹਨਾਂ ਨੇ ਉਸ ਜ਼ਿੰਮੇਵਾਰੀ ਨੂੰ ਵਿਚਕਾਰ ਛੱਡਿਆ। ਇਹ ਹੁਕਮ ਸੀ ਉਹਨਾਂ ਲਈ ਵੀ ਇਹਨੂੰ ਭਰਤੀ ਪ੍ਰਕਿਰਿਆ ਨੂੰ ਪੂਰਾ ਕਰਾਓ ਵਿਧੀ ਵਿਧਾਨ ਦੇ ਮੁਤਾਬਕ, ਤੁਹਾਡੀ ਨਿਗਰਾਨੀ 'ਚ ਹੋਣੀ ਚਾਹੀਦੀ ਆ। ਕਿਰਪਾਲ ਸਿੰਘ ਬਡੂੰਗਰ ਨੂੰ ਵੀ ਕਮੇਟੀ ਦਾ ਮੈਂਬਰ ਬਣਾਇਆ ਸੀ, ਉਹ ਵੀ ਵਿੱਚ ਛੱਡ ਗਏ। ਔਰ ਹਜੇ ਇਹ ਚੀਜ਼ਾਂ ਦੀ ਵੀ ਦੇਖਣਾ ਪਏਗਾ ਬਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਕੀ ਉਹਨਾਂ ਨੇ ਲਿਖਤੀ ਰੂਪ 'ਚ ਇਹਦਾ ਦਿੱਤਾ ਜਾਂ ਨਹੀਂ ਦਿੱਤਾ। ਫਿਰ ਇਸ ਤੋਂ ਇਲਾਵਾ ਜਿਹੜਾ ਇਹ ਉਹਨਾਂ ਨੇ ਕਿਹਾ ਸੀ ਆਪਣਾ ਚੁੱਲ੍ਹੇ ਚੌਂਕੇ ਸਮੇਟ ਲਓ, ਸੁਧਾਰ ਲਹਿਰ ਨੇ ਉਸੇ ਦਿਨ ਸ਼ਾਮੀ ਭੰਗ ਕਰਤਾ ਸੀ ਆਪਣੀ ਸੁਧਾਰ ਲਹਿਰ ਭੰਗ ਕੀਤੀ ਜਾਂਦੀ ਹੈ ਬਈ ਇਹਦਾ ਵਿਧੀ ਵਿਧਾਨ ਦੇ ਮੁਤਾਬਕ ਹੁਣ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਆ ਉਹਨੂੰ ਕੀਤਾ ਜਾਏਗਾ। ਮੈਨੂੰ ਲੱਗਦਾ ਬਾਗੀ ਜਿਹੜਾ ਧੜਾ ਸੀ ਇਹਨਾਂ ਨੇ ਉਸੇ ਦਿਨ ਦੇ ਦਿੱਤਾ ਸੀ। ਲੇਕਿਨ ਜਿਹੜੀ ਭਰਤੀ ਪ੍ਰਕਿਰਿਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਵੱਲੋਂ ਜਾਰੀ ਸੀ, ਉਸ ਦੌਰਾਨ ਦੋ ਵਾਰ ਗਿਆਨੀ ਰਘਬੀਰ ਸਿੰਘ ਨੇ ਇਹ ਕਿਹਾ ਕਿ ਇਨ ਬਿਨ ਲਾਗੂ ਹੋਣਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ। ਮੈਨੂੰ ਲੱਗਦਾ ਇਨ ਬਿਨ ਲਾਗੂ ਨਹੀਂ ਹੋਏ। ਉਸ ਤੋਂ ਪਹਿਲਾਂ ਹੀ ਜਿਹੜਾ ਦੂਜਾ ਧੜਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਉਹਨਾਂ ਨੇ ਆਪਣੇ ਡੈਲੀਗੇਟਸ ਬਣਾਏ, ਭਰਤੀ ਪ੍ਰਕਿਰਿਆ ਪੂਰੀ ਕੀਤੀ ਤੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜੀ ਕਮੇਟੀ ਗਠਿਤ ਕੀਤੀ ਸੀ ਉਹਦੇ ਨਾਲ ਕੋਈ ਰਾਏ ਮੁਸ਼ਾਰੀ ਨਹੀਂ ਕੀਤੀ, ਕੋਈ ਉਹਨਾਂ ਕੋਲ ਸਲਾਹ ਨਹੀਂ ਲਿੱਤੀ, ਕੋਈ ਡੈਲੀਗੇਟਸ ਭਰਤੀ ਕਰਨ ਦੇ ਵਿੱਚ ਉਹਨਾਂ ਵੱਲੋਂ ਉਹਨਾਂ ਦੀ ਸਹਾਇਤਾ ਨਹੀਂ ਲਿੱਤੀ ਗਈ ਤੇ ਉਹਨਾਂ ਨੇ ਆਪਣਾ ਕਰਕੇ ਅਲੱਗ ਤੇ ਉਹਨੂੰ ਸਗੋਂ ਇਹ ਉਹਨਾਂ ਨੇ ਜਿਹੜੇ ਅਕਾਲੀ ਦਲ ਨੇ ਉਦੋਂ ਸਗੋਂ ਇਹ ਕੱਢ ਕੱਢ ਕੇ ਦਸਤਾਵੇਜ਼ ਦਿਖਾਏ ਬਈ ਜੇ ਅਸੀਂ ਧਰਮ ਦੀ ਗੱਲ ਕਰਦੇ ਹਾਂ, ਜੇ ਅਸੀਂ ਧਰਮ ਦੀ ਗੱਲ ਕਰਦੇ ਹਾਂ ਫਿਰ ਅਸੀਂ ਜਿਹੜੇ ਚੋਣ ਕਮਿਸ਼ਨ ਤੋਂ ਸਾਡੀ ਪਾਰਟੀ ਵੀ ਜਿਹੜੀ ਆ ਉਹ ਖਾਰਜ ਹੋ ਸਕਦੀ ਹੈ, ਕਿਉਂਕਿ ਅਸੀਂ ਉੱਥੇ ਲਿਖ ਕੇ ਦਿੱਤਾ ਸਾਡੀ ਪਾਰਟੀ ਧਰਮ ਨਿਰਪੇਖ ਪਾਰਟੀ ਆ, ਅਸੀਂ ਇੱਕ ਧਰਮ ਨਾਲ ਧਰਮ ਦੀ ਗੱਲ ਨਹੀਂ ਕਰ ਸਕਦੇ, ਠੀਕ ਹੈ ਨਾ। ਫਿਰ ਪੇਸ਼ ਵੀ ਹੋਏ ਆ, ਪੇਸ਼ ਕਿਉਂ ਹੋਏ ਸੀ ਫਿਰ ਜੇ ਇੱਕ ਧਰਮ ਦੀ ਗੱਲ ਨਹੀਂ ਕਰ ਸਕਦੇ, ਫਿਰ ਪੇਸ਼ ਕਿਉਂ ਹੋਏ ਦੋ ਦਸੰਬਰ ਨੂੰ? ਫਿਰ ਹੁਕਮਨਾਮਾ ਵੀ ਹੋਇਆ। ਸੋ ਉਹਨਾਂ ਨੇ ਉਸ ਚੀਜ਼ ਨੂੰ ਕਾਨੂੰਨੀ 'ਚ ਉਲਝਾਇਆ, ਠੀਕ ਹੈ ਨਾ। ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਜਿਹੜੀਆਂ ਹੁਕਮਨਾਮੇ ਸੀ ਉਹਨੂੰ ਉਹਦੇ ਅਗੇਂਸਟ ਆਪਣੇ ਕਾਨੂੰਨ ਦੇ ਉਹਨਾਂ ਨੇ ਫੈਕਟਸ ਰੱਖੇ ਸੀਗੇ, ਮੈਨੂੰ ਯਾਦ ਹੈ ਸਾਰੇ ਅਕਾਲੀ ਲੀਡਰਾਂ ਨੇ ਰੱਖੇ ਸੀਗੇ। ਹੁਣ ਗੱਲ ਇਹ ਆਂਦੀ ਹੈ ਕਿ ਉਹਨਾਂ ਨੇ ਉਦੋਂ ਚੋਣ ਕਮਿਸ਼ਨ ਦਾ ਹਵਾਲਾ ਦੇ ਕੇ ਆਪਣਾ ਵੀ ਜਿਹੜਾ ਇਲੈਕਸ਼ਨ ਫਟਾਫਟ ਕਰਕੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਲਿਆ। ਲੇਕਿਨ ਇਹ ਹੈ ਕਿ ਫਿਰ ਉਹਦੇ 'ਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਕਿੱਥੇ ਆ? ਆਪਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਤਾਂ ਬੁਲਾਉਣ ਦੀ ਗੱਲ ਕਰਦੇ ਹਾਂ, ਫਿਰ ਇਹਨਾਂ ਨੂੰ ਵੀ ਬੁਲਾਉਣਾ ਪਏਗਾ ਨਾ ਬਈ ਤੁਸੀਂ ਚੋਣ ਕਮਿਸ਼ਨ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਉੱਪਰ ਰੱਖਿਆ, ਠੀਕ ਹੈ। ਹੁਣ ਮੈਨੂੰ ਇਹ ਦੱਸੋ ਯਾਰ, ਮੈਂ ਤਾਂ ਤੁਹਾਡੇ ਨਾਲ ਇਹ ਗੱਲ ਕਰਦਾ ਬਈ ਹਿੰਦੁਸਤਾਨ ਦੇ ਹੁਕਮਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੰਦਰ ਮੱਥਾ ਟੇਕਣ ਜਾਂਦੇ ਆ, ਪੁਜਾਰੀਆਂ ਵਾਂਗੂ ਮੱਥਾ ਉਹਨਾਂ ਨੇ ਟੇਕਿਆ ਵਾ, ਤੇ ਕਿਹੜੀ ਉਹਨਾਂ ਦੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਇਹ ਮਾਨਤਾ ਉਹਨਾਂ ਨੇ ਰੱਦ ਕਰਤੀ ਹੈ ਬਈ ਇਹ ਹਿੰਦੂਇਜ਼ਮ ਨੂੰ ਬੜਾਵਾ ਦੇ ਰਹੇ ਆ? ਕਿਹਨਾਂ ਨੇ ਰੱਦ ਕਰ ਦਿੱਤੀ ਹੈ? ਤੁਹਾਡੇ ਸਾਹਮਣੇ ਆ। ਉਹਨਾਂ ਦੇ ਮੈਂਬਰ ਪਾਰਲੀਮੈਂਟ ਕਈ ਸ਼ਰੇਆਮ ਜਿਹੜਾ ਵਾ ਉਹ ਕਹਿੰਦੇ ਨੇ ਹਿੰਦੂਤਵ ਦੀ ਗੱਲ ਕਰਦੇ ਨੇ, ਤੇ ਕਿਹੜੀ ਉਹਨਾਂ ਦੀ ਮਾਨਤਾ ਭਾਰਤੀ ਜਨਤਾ ਪਾਰਟੀ ਦੀ ਰੱਦ ਕਰਦਾ ਕੋਈ? ਇਹ ਤਾਂ ਯਾਰ ਐਵੇਂ ਗੱਲਾਂ ਕਰਨ ਦੀ ਗੱਲਾਂ, ਕੋਈ ਨਹੀਂ ਇੱਦਾਂ ਰੱਦ ਕਰਦਾ ਤੇ ਨਾ ਕੋਈ ਐਡੀ ਕੋਈ ਗੱਲ ਹੁੰਦੀ ਆ।
ਲੇਕਿਨ ਉਹਨੂੰ ਉਹਨਾਂ ਨੇ ਕਾਨੂੰਨੀ ਜਾਮਾ ਪਹਿਨਾਇਆ, ਪਵਾ ਕੇ ਤੇ ਫਟਾਫਟ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਤਾ, ਤੇ ਪਰ ਉਹਦੇ 'ਚ ਅਣਗੌਲੇ ਗਏ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ। ਤੇ ਇਸ ਕਰਕੇ ਗਿਆਨ ਜਥੇਦਾਰ ਕੁਲਦੀਪ ਸਿੰਘ ਗੜਗੱਜ ਬਹੁਤ ਸਿਆਣੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਉਹਨਾਂ ਨੂੰ ਹਰ ਚੀਜ਼ ਦਾ ਪਤਾ ਬਈ ਜੇ ਇਹ ਦੁਬਾਰਾ ਇਸ ਚੀਜ਼ਾਂ ਨੂੰ ਸ਼ੁਰੂ ਕੀਤਾ ਗਿਆ ਤੇ ਫਿਰ ਲਾਈਨ ਲੰਬੀ ਲੱਗ ਜਾਣੀ ਦੂਜੇ ਪਾਸਿਓਂ ਵੀ। ਸ਼ਿਕਾਇਤਾਂ ਦਾ ਦੌਰ ਤਾਂ ਹੋਏਗਾ, ਜਿਹੜੀਆਂ ਗੱਲਾਂ ਮੈਂ ਕਰ ਰਿਹਾ, ਮੇਰੇ ਨਾਲ ਵੀ ਕੋਈ ਵਿਦਵਾਨ ਗੱਲ ਕਰ ਰਹੇ ਆ, ਜਿਹੜੀ ਕੋਈ ਭਰਤੀ ਕਮੇਟੀ ਜਿਹੜੇ ਇਹਨਾਂ ਨੇ ਕੀਤੀ ਹੈ, ਜੇ ਇਹਨਾਂ ਨੇ ਵੀ ਕੋਈ ਮਰਿਆਦਾ ਦੀ ਉਲੰਘਣਾ ਕੀਤੀ ਹੋਈ, ਇਹ ਵੀ ਆ ਕੇ ਜਵਾਬ ਦੇਣਗੇ ਉੱਥੇ ਵੀ ਅਸੀਂ ਆਹ ਮਰਿਆਦਾ ਦੀ ਉਲੰਘਣਾ ਕੀਤੀ ਆ, ਆਹ ਅਸੀਂ ਵਿਧੀ ਵਿਧਾਨ ਮੁਤਾਬਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਨਹੀਂ ਕੀਤਾ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਹਜੇ ਇੰਨੀ ਛੇਤੀ ਇੱਧਰਲੇ ਪਾਸੇ ਗੱਲ ਜਾਂਦੀ ਨਹੀਂ ਆ।
ਮੈਨੂੰ ਇਹ ਤੁਸੀਂ ਕਿਹਾ ਨਾ ਕਿ ਮਰਿਆਦਾ ਦੀ ਉਲੰਘਣਾ ਹੋਈ ਹੈ, ਮੈਨੂੰ ਬੀਬੀ ਕਿਰਨਜੋਤ ਕੌਰ ਦਾ ਇੱਕ ਬਿਆਨ ਚੇਤਾ ਆਉਂਦਾ, ਉਹਨਾਂ ਨੇ ਲਿਖ ਕੇ ਪਾਇਆ ਸੀ। ਉਹ ਕਹਿੰਦੇ ਕਿ jathedar ਕੁਲਦੀਪ ਸਿੰਘ ਗੜਗੱਜ ਨੂੰ ਤਾਂ ਆਪ ਮਰਿਆਦਾ ਦੇ ਉਲਟ ਜਥੇਦਾਰ ਥਾਪਿਆ ਗਿਆ ਸੀ, ਹੁਣ ਹੁਣ ਇਹਦਾ ਜਵਾਬ ਫਿਰ ਕੌਣ ਦੇਵੇਗਾ?
ਦੇਖੋ, ਇਹ ਪੰਥਕ ਗੱਲਾਂ ਹੋਈਆਂ ਸੀਗੀਆਂ ਜਦੋਂ ਇਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਥੇਦਾਰ ਕੇਸ਼ਗੜ੍ਹ ਸਾਹਿਬ ਦਾ ਅਨੰਦਪੁਰ ਸਾਹਿਬ ਵਿਖੇ ਜਦੋਂ ਕੀਤਾ ਗਿਆ ਰਾਤੀ ਦੋ ਢਾਈ ਵਜੇ ਇਹਨਾਂ ਨੂੰ ਉੱਥੇ, ਕਿਉਂਕਿ ਉਦੋਂ ਜਿਹੜਾ ਵਾ ਬਾਬਾ ਹਰਨਾਮ ਸਿੰਘ ਧੂਮਾ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਨੇ, ਉਹਨਾਂ ਵੱਲੋਂ ਵਿਰੋਧ ਦੀ ਘੋਸ਼ਣਾ ਕੀਤੀ ਗਈ ਸੀ।
ਜੀ
ਰਾਤੀ ਢਾਈ ਵਜੇ ਇਹਨਾਂ ਨੂੰ ਜਥੇਦਾਰ ਜਿਹੜਾ ਬਣਾ ਦਿੱਤਾ ਗਿਆ ਸੀਗਾ। ਉਹਦੇ ਵਿੱਚ ਵੀ ਮਰਿਆਦਾ ਜਿਵੇਂ ਬਾਅਦ ਦੇ ਵਿੱਚ ਗੱਲਾਂ ਨਸ਼ਰ ਹੋਈਆਂ ਬਈ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਵੱਲੋਂ ਜਾ ਕੇ ਉਹਨਾਂ ਨੂੰ ਸਰੋਪਾ ਦਿੱਤਾ ਜਾਣਾ ਸੀ, ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣਾ ਸੀ, ਉਸ ਪ੍ਰਕਾਸ਼ ਦੀ ਰੌਸ਼ਨੀ ਦੇ ਵਿੱਚ ਇਹਨਾਂ ਨੇ ਜਥੇਦਾਰ ਕੇਸਗੜ੍ਹ ਸਾਹਿਬ ਦੀ ਕੁਰਸੀ ਜਿਹੜੀ ਹੈ ਜਥੇਦਾਰ ਦੀ ਬਤੌਰ ਜਥੇਦਾਰ ਸੰਭਾਲਣੀ ਸੀ। ਇਹ ਸਾਰੀਆਂ ਚੀਜ਼ਾਂ ਕਹਿੰਦੇ ਨਹੀਂ ਹੋਈਆਂ, ਇਹ ਮਰਿਆਦਾ ਦੇ ਉਲਟ ਹੋਈਆਂ। ਦੇਖੋ, ਗੱਲ ਪਤਾ ਕੀ ਹੈ, ਬੇਸਿਕਲੀ ਗੱਲ ਇਹ ਹੈ ਕਿ ਮੈਂ ਦੋ ਗੱਲਾਂ ਹਮੇਸ਼ਾ ਕਰਦਾ ਹੁੰਦਾ ਕਿ ਤੁਸੀਂ ਨਾ ਪਿੱਛੇ ਪਿੱਛੇ ਚੱਲ ਜਾਓ, ਉੱਨੀ ਸੌ ਛਿਆਹਠ ਤੇ ਉੱਨੀ ਸੌ ਛਿਆਹਠ ਤੋਂ ਪਹਿਲਾਂ ਪਹਿਲਾਂ ਚੱਲ ਜਾਓ, ਜਦੋਂ ਤੱਕ ਰਾਜਨੀਤੀ ਧਰਮ ਤੇ ਹਾਵੀ ਨਹੀਂ ਸੀ, ਧਰਮ ਬਹੁਤ ਉੱਪਰ ਸੀ, ਬਹੁਤ ਉੱਪਰ ਸੀ ਧਰਮ, ਔਰ ਧਰਮ ਇੰਨਾ ਉੱਪਰ ਸੀਗਾ ਕਿ ਜਾਨ ਨਿਕਲਦੀ ਸੀਗੀ, ਦਿੱਲੀ ਦੀ ਹਕੂਮਤ ਦੀ ਵੀ ਜਾਨ ਨਿਕਲਦੀ ਸੀ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਐਸ ਜੀ ਪੀ ਸੀ ਦੇ ਪ੍ਰਧਾਨ ਨੇ ਕੁਛ ਕਹਿ ਦਿੱਤਾ। ਲੇਕਿਨ ਜਿੱਦਾਂ ਜਿੱਦਾਂ ਸਿਆਸਤਦਾਨਾਂ ਦੇ ਹੱਥ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ, ਇਹਨਾਂ ਨੇ ਧਰਮ ਨੂੰ ਆਪਣੇ ਹਿਸਾਬ ਨਾਲ ਚਲਾਇਆ, ਇਹਨਾਂ ਨੇ ਧਰਮ ਨੂੰ ਆਪਣੇ ਹਿਸਾਬ ਨਾਲ ਚਲਾਇਆ ਤੇ ਨਤੀਜਾ ਤੁਹਾਡੇ ਸਾਹਮਣੇ ਆ। ਉਸ ਦੌਰਾਨ ਸੌਦਾ ਸਾਧ ਨੂੰ ਵੀ ਮਾਫ ਕੀਤਾ ਗਿਆ, ਉਸ ਦੌਰਾਨ ਇੰਨੀਆਂ ਗਲਤੀਆਂ ਹੋਈਆਂ ਪੁੱਛੋ ਕੁਛ ਨਾ, ਕਿਉਂਕਿ ਇਹਨਾਂ ਨੇ ਰਾਜਨੀਤਿਕ ਲੋਕਾਂ ਨੇ ਤਾਂ ਆਪਣੀ ਕੁਰਸੀ ਨੂੰ ਤਵੱਜੋ ਦੇਣੀ ਹੁੰਦੀ ਵੀ ਅਸੀਂ ਆਪਣੀ ਕੁਰਸੀ ਕਿੱਦਾਂ ਬਚਾਉਣੀ ਆ, ਅਸੀਂ ਵੋਟਾਂ ਕਿਵੇਂ ਲੈਣੀਆਂ। ਧਰਮ ਦੇ ਉੱਤੇ ਇੰਨੀ ਕੁ ਹਾਵੀ ਹੋਈ ਰਾਜਨੀਤੀ ਕਿ ਤੁਸੀਂ ਇਹ ਦੇਖੋ ਜਥੇਦਾਰ ਕਿਵੇਂ ਬਦਲੇ ਗਏ। ਤੁਸੀਂ ਜਥੇਦਾਰ ਮਨਜੀਤ ਸਿੰਘ ਤੋਂ ਗੱਲ ਕਰ ਲਈਏ, ਜਥੇਦਾਰ ਮਨਜੀਤ ਸਿੰਘ ਬਦਲੇ ਗਏ, ਗਿਆਨੀ ਰਣਜੀਤ ਸਿੰਘ ਬਦਲੇ ਗਏ, ਮਨਜੀਤ ਸਿੰਘ ਹੋ ਗਏ, ਰਣਜੀਤ ਸਿੰਘ ਹੋ ਗਏ, ਗਿਆਨੀ ਪੂਰਨ ਸਿੰਘ ਹੋ ਗਏ, ਗਿਆਨੀ ਗੁਰਬਚਨ ਸਿੰਘ ਹੋ ਗਏ। ਉਹਨਾਂ ਦਾ ਵੀ, ਗਿਆਨੀ ਗੁਰਬਚਨ ਸਿੰਘ ਦਾ ਵੀ ਇਸਤੇਮਾਲ ਕੀਤਾ ਗਿਆ ਸੌਦਾ ਸਾਧ ਨੂੰ ਮਾਫ ਕਰਾਉਣ ਲਈ। ਗਿਆਨੀ ਗੁਰਮੁਖ ਸਿੰਘ ਹੋਰੀ ਖੁਲਾਸਾ ਕਰ ਚੁੱਕੇ ਨੇ ਦਮਦਮਾ ਸਾਹਿਬ ਵਾਲੇ ਕਿ ਸਾਨੂੰ ਸਰਕਾਰੀ ਕੋਠੀ 'ਚ ਬੁਲਾ ਕੇ ਕਿਹਾ ਗਿਆ ਵੀ ਸੌਦਾ ਸਾਧ ਨੂੰ ਸਵੇਰੇ ਮਾਫ ਕਰਨਾ। ਕਿਹੜੇ ਬੰਦੇ ਹਜੇ ਤੱਕ ਤਾਂ ਉਹ ਵੀ ਕਲੀਅਰ ਨਹੀਂ ਹੋਇਆ, ਚਿੱਠੀ ਲੈ ਕੇ ਸੌਦਾ ਸਾਧ ਦੀ ਬੰਦੇ ਕਿਹੜੇ ਆਏ ਸੀ, ਫਿਰ ਤਾਂ ਉਹਨਾਂ ਨੂੰ ਵੀ ਸੱਦਣਾ ਹਜੇ ਬਣਦਾ ਹੈਗਾ। ਹਜੇ ਤਾਂ ਕਾਫੀ ਕੁਝ ਹੋਣਾ ਹਜੇ ਬਾਕੀ ਹੈਗਾ। ਮੈਂ ਤਾਂ ਇਹ ਕਹਿੰਦਾ ਕਿ ਯਾਰ ਜਿਹੜਾ ਹੁਣ ਆਪਾਂ ਵਿਧੀ ਵਿਧਾਨ ਦੇ ਮੁਤਾਬਕ ਦੇਖੋ, ਮੈਂ ਅੱਗੇ ਗੱਲ ਕਰਦਾ ਕਿ ਪੰਥ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ ਮੌਜੂਦਾ ਸੰਕਟ ਦੀ ਘੜੀ 'ਚ। ਪੰਥ ਦਾ ਮਜ਼ਬੂਤ, ਜਿੰਨਾ ਕੁ ਪੰਥ ਮਜ਼ਬੂਤ ਹੋ ਜਾਊਗਾ ਉਨੀ ਛੇਤੀ ਜਿਹੜੇ ਆ ਪੰਜਾਬ ਦੇ ਮਸਲੇ ਹੱਲ ਹੋ ਜਾਣੇ ਆ, ਨਹੀਂ ਤਾਂ ਮਸਲੇ ਪੰਜਾਬ ਦੇ ਕਿਸੇ ਕੋਲ ਹੱਲ ਨਹੀਂ ਹੋਣੇ।
ਡਾਕਟਰ ਸਾਹਿਬ, ਅਸੀਂ ਪਹਿਲਾਂ ਕਿੰਨੀ ਵਾਰ ਇਸ ਬਾਰੇ ਚਰਚਾ ਕਰ ਹਟੇ, ਖਾਸ ਕਰਕੇ ਇਹਨਾਂ ਇਲਜ਼ਾਮਾਂ ਬਾਰੇ ਕਿ ਜਥੇਦਾਰਾਂ ਨੂੰ ਘਰ ਸੱਦ ਕੇ ਇੱਕ ਪਰਿਵਾਰ ਵੱਲੋਂ ਹੁਕਮਨਾਮੇ ਡਿਕਟੇਟ ਕੀਤੇ ਗਏ। ਕੀ ਹੁਣ ਜੇ ਗਿਆਨੀ ਹਰਪ੍ਰੀਤ ਸਿੰਘ ਦੇ ਪ੍ਰਧਾਨ ਬਣਨ ਦੇ ਉੱਤੇ ਇਹ ਗੱਲ ਆਖੀ ਜਾ ਰਹੀ ਹੈ ਕਿ ਸੰਭਾਵਨਾ ਹੈ ਤਲਬ ਕਰਨ ਦੀ, ਜਾਂ ਅਗਸਤ ਮਹੀਨੇ ਦਾ ਜਿਹੜਾ ਹੁਕਮਨਾਮਾ ਦੁਬਾਰਾ ਪੇਸ਼ ਕੀਤਾ ਗਿਆ, ਇਹ ਵੀ ਇਹ ਮੰਨ ਲਈਏ ਕਿ ਇਹ ਹੁਕਮਨਾਮੇ ਜਾਂ ਇਹ ਫੈਸਲੇ ਡਿਕਟੇਟ ਹੋ ਰਹੇ ਆ ਉਸੇ ਪਰਿਵਾਰ ਕੋਲੋਂ?
ਨਹੀਂ, ਦੇਖੋ ਆਪਾਂ ਇਦਾਂ ਤਾਂ ਸਿੱਧੇ ਤੌਰ ਤੇ ਮੈਂ ਨਹੀਂ ਕਹਿ ਸਕਦਾ ਕਿ ਹੋ ਰਿਹਾ, ਲੇਕਿਨ ਗੱਲ ਇਹ ਹੈ ਕਿ ਹੁਣ ਇੱਕ ਐਗਜ਼ਾਮਪਲ ਮੈਂ ਦੇਣਾ। ਗਿਆਨੀ ਰਘੁਵੀਰ ਸਿੰਘ ਹੋਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਦੀ ਕੁਰਸੀ ਤੋਂ ਲਾਹਿਆ ਗਿਆ। ਬਿਕਰਮ ਮਜੀਠੀਆ ਨੇ ਉਹਦਾ ਵਿਰੋਧ ਕਰਤਾ ਬਈ ਇਹ ਤਰੀਕਾ ਗਲਤ ਹੈ, ਗਲਤ ਲਾਹਿਆ ਗਿਆ। ਅਕਾਲੀ ਦਲ ਦਾ ਪ੍ਰੈਸ ਨੋਟ ਜਾਰੀ ਹੁੰਦਾ ਕਿ ਤੁਸੀਂ ਸੁਖਬੀਰ ਬਾਦਲ ਦੀ ਪਿੱਠ 'ਚ ਛੁਰਾ ਮਾਰਤਾ। ਮੈਨੂੰ ਇਹ ਦੱਸੋ ਯਾਰ, ਇੱਕ ਆਪਣੇ ਆਪ ਗੱਲ ਸੋਚ ਲਓ, ਗੱਲ ਕੀ ਬਣਦੀ ਹੈ। ਮੈਂ ਨਹੀਂ ਕਹਿੰਦਾ, ਆਪੇ ਦੱਸ ਦਿਓ। ਗਿਆਨੀ ਰਘਬੀਰ, ਮੇਰੀ ਗੱਲ ਸੁਣੋ ਨਾ, ਗਿਆਨੀ ਰਘਬੀਰ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਲਾਹਿਆ ਗਿਆ, ਲਾਹ ਕੇ ਬਿਕਰਮ ਮਜੀਠੀਆ ਨੇ ਕਿਹਾ ਵੀ ਇਹ ਗਲਤ ਕੀਤਾ ਗਿਆ, ਤੇ ਅਕਾਲੀ ਦਲ ਦਾ ਬਿਆਨ ਜਾਰੀ ਹੋਇਆ ਕਿ ਬਿਕਰਮ ਮਜੀਠੀਆ ਨੇ ਸੁਖਬੀਰ ਬਾਦਲ ਦੀ ਪਿੱਠ 'ਚ ਛੁਰਾ ਮਾਰਿਆ।
ਉਹ ਮੁੜ ਕੇ ਡਿਲੀਟ ਵੀ ਹੋ ਗਿਆ
ਮੈਨੂੰ ਦੱਸੋ ਇਹਨਾਂ ਦਾ ਆਪਸ 'ਚ ਕੀ ਤਾਲੁਕਾਤ ਆ? ਉਹ ਤਾਂ ਗਿਆਨੀ ਰਘਬੀਰ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਮਰਿਆਦਾ ਦੀ ਗੱਲ ਕਰ ਰਹੇ ਆ, ਤੇ ਵਿੱਚ ਸੁਖਬੀਰ ਬਾਦਲ ਦੀ ਪਿੱਠ 'ਚ ਛੁਰਾ ਕਿੱਥੋਂ ਆ ਗਿਆ? ਸੋ ਇਹ ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜੀ giani harpreet singh ਨੂੰ ਵੀ ਜਿਨ੍ਹਾਂ ਨੇ ਲਾਹਿਆ, ਸ਼ੇਰ ਸਿੰਘ ਮਾਂਡਾਵਾਲਾ, ਰਘੁਜੀਤ ਸਿੰਘ ਵਿਰਕ, ਇਹ ਅਕਾਲੀ ਦਲ ਦੇ ਲੀਡਰ ਨੇ। ਇਹ ਕਹਿੰਦੇ ਨੇ ਕਿ ਜਥੇਦਾਰ ਉੱਤੇ ਨੇ, ਤੇ ਫਿਰ ਅਕਾਲੀ ਦਲ ਦੇ ਲੀਡਰ ਜਥੇਦਾਰ ਨੂੰ ਕਹਿੰਦੇ ਵੀ ਇਹ ਗਲਤ ਹੈਗਾ, ਉਹਨਾਂ ਦੀ ਕਮੇਟੀ ਕਹਿੰਦੀ ਹੈ ਵੀ ਇਹਨੂੰ ਸੇਵਾ ਮੁਕਤ ਕਰ ਦਿਓ।
ਔਰ ਆਇਰਨੀ ਦੇਖੋ, ਹੁਣ ਇਹ ਕਹਿੰਦੇ ਕਿ ਇਹ ਮਰਿਆਦਾ ਦੇ ਉਲਟ ਹੈ ਕਿ giani harpreet singh ਪ੍ਰਧਾਨ ਬਣੇ ਆ।
ਮੈਂ ਉਹੀ ਕਹਿਣਾ ਪਿਆ, ਅਕਾਲੀ ਦਲ ਦੇ ਲੀਡਰ, ਇੱਕ ਰਾਜਨੀਤਿਕ ਪਾਰਟੀ ਦੇ ਲੀਡਰ ਜਥੇਦਾਰ ਦੀ ਇਨਕੁਆਇਰੀ ਕਰਦੇ ਪਏ ਆ। ਫਿਰ ਇਹਦਾ ਮਤਲਬ ਕੀ ਹੋਇਆ? ਰਾਜਨੀਤੀ ਧਰਮ ਤੋਂ ਉੱਪਰ ਹੋ ਗਈ। ਜਦੋਂ ਰਾਜਨੀਤੀ ਧਰਮ ਤੋਂ ਉੱਪਰ ਹੋਏਗੀ, ਫਿਰ ਇਹ ਜਿਹੜੇ ਖਿਲਾਰੇ ਇਦਾਂ ਦੇ ਪੈਣਗੇ। ਹਜੇ ਤੱਕ ਮੈਨੂੰ ਤਾਂ ਸਾਰੇ ਗੱਲ ਇਹੀ ਕਰਦੇ ਪਏ ਆ ਬਈ ਹੁਣ ਇਹ ਵਕਤ ਹੈਗਾ ਕਿ ਜਿਹੜੀ ਧਰਮ ਹੈ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹਨੂੰ ਰਾਜਨੀਤੀ ਤੋਂ ਕੱਢ ਦਿਓ ਬਾਹਰ।
ਇਹਨੂੰ ਕੱਢ ਦਿਓ ਬਾਹਰ, ਤਖਤਾਂ ਦੇ ਜਥੇਦਾਰ ਜਿਹੜੇ ਆ ਉਹ ਨਿਰਪੱਖ ਹੋ ਜਾਣਗੇ, ਉਹਨਾਂ ਤੇ ਕੋਈ ਪ੍ਰਭਾਵ ਨਹੀਂ ਰਹੇਗਾ। ਹੁਣ ਦੇਖੋ ਕਿੱਡੀ ਵੱਡੀ ਗੱਲ ਆ, ਸੌਦਾ ਸਾਧ ਨੂੰ ਮਾਫ ਕਰਨਾ ਹੋਵੇ ਸਰਕਾਰੀ ਕੋਠੀ ਦੇ ਵਿੱਚ ਬੁਲਾਇਆ ਜਾ ਰਿਹਾ ਅਕਾਲ ਤਖਤ ਸਾਹਿਬ ਦੇ ਜਥੇਦਾਰ। ਉਹ ਮੈਂ ਤਾਂ ਨਹੀਂ ਕਹਿੰਦਾ ਪਿਆ, ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਗੁਰਮੁਖ ਸਿੰਘ ਕਹਿ ਰਹੇ, ਜਿਨ੍ਹਾਂ ਨੂੰ ਬੁਲਾਇਆ ਗਿਆ ਤੇ ਬੁਲਾ ਕੇ ਕਿਹਾ ਗਿਆ ਵੀ ਲਿਖੋ ਜੀ ਇਹਨਾਂ ਨੂੰ ਸਵੇਰੇ ਮਾਫ ਕਰਨਾ ਸੌਦਾ ਸਾਹਿਬ ਨੂੰ। ਇਹ ਛੋਟੀ ਗੱਲ ਥੋੜ੍ਹਾ ਹੈਗੀ ਆ। ਇਸ ਕਰਕੇ ਮੈਂ ਇਹ ਗੱਲਾਂ ਮੈਂ ਕਹਿੰਦਾ ਚਲੋ ਅਤੀਤ ਨੂੰ ਵੀ ਛੱਡ ਦਈਏ, ਜਾਨ ਨੂੰ ਵੀ ਛੱਡ ਦਈਏ, ਲੇਕਿਨ ਗਾਂਹ ਵਾਸਤੇ ਸੁਧਾਰ ਕਰ ਲਈਏ। ਵੀ ਆਪਾਂ ਇੱਦਾਂ ਕਰ ਲਈਏ ਕਿ ਜਿਹੜਾ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਰਾਜਨੀਤੀ ਤੋਂ ਆਜ਼ਾਦ ਹੋ ਜਾਵੇ। ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ ਜਾਂ ਦਮਦਮਾ ਸਾਹਿਬ ਦੇ ਆ ਜਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਆ, ਇਹਨਾਂ ਦੇ ਜਥੇਦਾਰਾਂ ਦੀ ਨਿਯੁਕਤੀ ਜਿਹੜੀ ਆ ਉਹ ਰਾਜਨੀਤੀ ਤੋਂ ਪਰੇ ਹੋ ਜਾਏ। ਬਹੁਤ ਕੁਛ ਆਪਣੇ ਆਪ ਬਦਲ ਹੋ ਜਾਏਗਾ, ਬਹੁਤ ਕੁਛ ਬਦਲ ਹੋ ਜਾਏਗਾ, ਪੰਜਾਬ ਦੇ ਮੁੱਦੇ ਨਾਲ ਹੱਲ ਹੋ ਜਾਣਗੇ, ਬਾਕੀ ਧਰਮ ਵੀ ਸੁਰੱਖਿਅਤ ਹੋ ਜਾਣਗੇ, ਠੀਕ ਹੈ ਨਾ। ਇਸ ਕਰਕੇ ਹਜੇ ਪੰਜਾਬ 'ਚ ਬਹੁਤ ਕੁਛ ਹੋਣਾ ਬਾਕੀ ਆ, ਲੇਕਿਨ ਮੈਨੂੰ ਲੱਗਦਾ ਕਿ ਹੁਣ ਪੁਰਾਣਾ ਬਹੁਤ ਜ਼ਿਆਦਾ ਖਿਲਾਰਾ ਪੈ ਗਿਆ ਬਹੁਤ। ਮੈਂ ਤਾਂ ਕਹਿੰਦਾ ਸਿਧਾਂਤਿਕ ਰੂਪ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿੰਨੀ ਸੇਧ ਮਿਲਦੀ ਹੈ, ਜਿੰਨੀ ਊਰਜਾ ਮਿਲਦੀ ਹੈ, ਜਿੰਨੀ ਐਨਰਜੀ ਮਿਲਦੀ ਹੈ, ਇਹਨਾਂ ਨੇ ਤਾਂ ਉਹਦੀ ਮਰਿਆਦਾ ਕਿੰਨੀ ਯਾਰ ਨੁਕਸਾਨ ਕਰ ਛੱਡਿਆ ਹੈਗਾ, ਕਿੰਨਾ ਕੁਛ ਕਰਦਾ। ਲੋਕੀ ਕਹਿੰਦੇ ਨੇ ਵੀ ਸਾਨੂੰ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਚਾਹੀਦਾ। ਹੁਣ ਅਕਾਲੀ ਫੂਲਾ ਸਿੰਘ ਜਦੋਂ ਕੋਈ ਬਣਦਾ ਤੇ ਮਗਰ ਕੋਈ ਖਲੋਂਦਾ ਨੀਗਾ। ਸੋ ਇਸ ਕਰਕੇ ਹਜੇ ਵਕਤ ਹੈਗਾ, ਦੇਖੋ ਅੱਗੇ ਕੀ ਹੁੰਦਾ।
ਡਾਕਟਰ ਸਾਹਿਬ, ਕੱਲ੍ਹ ਨਵੇਂ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਪਹਿਲੀ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਮਨਪ੍ਰੀਤ ਇਆਲੀ ਗੈਰ ਹਾਜ਼ਰ ਰਹੇ ਔਰ ਬੀਬੀ ਸਤਵੰਤ ਕੌਰ ਵੀ ਨਜ਼ਰ ਨਹੀਂ ਆਏ। ਹੁਣ ਸਵਾਲ ਇਹ ਉੱਠ ਰਿਹਾ ਹੈ ਕਿ ਕੀ ਮਨਪ੍ਰੀਤ ਇਆਲੀ ਜਾਂ ਬੀਬੀ ਸਤਵੰਤ ਕੌਰ ਨਾਰਾਜ਼ ਨੇ, ਪ੍ਰਧਾਨਗੀ ਤੋਂ ਨਾਰਾਜ਼ ਹੈ, ਜਾਂ ਕੀ ਮੈਟਰ ਕੀ ਹੈ ਇਹ?
ਨਹੀਂ, ਇਹ ਜਿਹੜਾ ਤੁਸੀਂ ਸ਼ਾਇਦ ਅੱਧੀ ਗੱਲ ਕਰ ਰਹੇ ਹੋ, ਜਿਹੜੇ ਇਕਬਾਲ ਸਿੰਘ ਝੁੰਦਾ ਸੀਗੇ, ਕੱਲ੍ਹ ਉਹਨਾਂ ਨੇ ਮੀਟਿੰਗ ਵਿੱਚ ਕਿਹਾ ਕਿ ਮੇਰੀ ਮਨਪ੍ਰੀਤ ਇਆਲੀ ਨਾਲ ਇੱਕ ਘੰਟਾ ਰਾਤੀ ਹੀ ਬੈਠਕ ਹੋਈ ਹੈ। ਉਹਨਾਂ ਨੇ ਖੁਦ ਕਿਹਾ ਹੈਗਾ ਵੀ ਮੇਰੇ ਕੱਲ੍ਹ ਬਹੁਤ ਰੁਝੇਵੇਂ ਹੈਗੇ, ਮੇਰੇ ਵੱਲੋਂ ਮਾਫੀ ਲੈ ਲਿਓ। ਕਈ ਵਾਰੀ ਪਰਿਵਾਰਾਂ ਦੇ ਵਿੱਚ ਪ੍ਰੋਗਰਾਮ ਹੁੰਦੇ ਆ, ਕਿਤੇ ਆਉਣਾ ਹੁੰਦਾ, ਕਿਤੇ ਜਾਣਾ ਹੁੰਦਾ, ਜ਼ਰੂਰੀ ਨਹੀਂ ਹੁੰਦਾ ਕਿ ਸਾਰੇ ਹਾਜ਼ਰ ਹੋ ਜਾਣ। ਬੀਬੀ ਸਤਵੰਤ ਕੌਰ ਨੂੰ ਜਿੱਡੀ ਵੱਡੀ ਜ਼ਿੰਮੇਵਾਰੀ ਹੈ, ਉਹ ਤੋਂ ਬੇਮੁਖ ਨਹੀਂ ਹੋ ਸਕਦੇ ਉਹਨਾਂ ਤੇ। ਉਹਨਾਂ ਨੂੰ ਪੰਥ ਨਾਲ ਤਾਲਮੇਲ ਕਰਨ ਤੇ ਪੰਥ ਨੂੰ ਚੜ੍ਹਦੀ ਕਲਾ 'ਚ ਲਿਜਾਣ ਦੀ ਜ਼ਿੰਮੇਵਾਰੀ ਹੈ। ਉਹ ਸ਼ਹੀਦ ਦੀ ਬੇਟੀ ਹੈ, ਦੌੜਨ ਵਾਲੀ ਨਹੀਂ ਹੈ। ਉਹ ਪੰਥ ਦੀ ਕੁਰਬਾਨੀਆਂ ਦਾ ਪਰਿਵਾਰ ਹੈ, ਉਹਨਾਂ ਦਾ ਵਿਰਸਾ ਇੰਨਾ ਅਮੀਰ ਹੈ। ਮੈਨੂੰ ਹੋਰ ਦੱਸ ਦਿਓ ਕੋਈ ਜਿਹਦਾ ਕੋਈ ਬੀਬੀ ਸਤਵੰਤ ਕੌਰ ਦੇ ਮੁਕਾਬਲੇ ਦਾ ਕੋਈ ਪੰਜਾਬ 'ਚ ਹੈਗਾ ਤੇ ਜੇ ਤੁਹਾਡੀ ਨਜ਼ਰ ਦਾ ਜ਼ਰੂਰ ਮੇਰੀ ਗੱਲ ਕਰ ਰਹੇ ਹੋ। ਉਹਨਾਂ ਨੇ ਪਰਿਵਾਰ ਦੀਆਂ ਬਹੁਤ ਕੁਰਬਾਨੀਆਂ ਤੇ ਇਸ ਕਰਕੇ ਉਹ ਜਾ ਨਹੀਂ ਸਕਦੇ। ਉਹ ਪੰਥ ਦੇ ਉੱਤੇ ਜੋ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ, ਪੰਥ ਦੀ ਆਸ ਹੈ ਉਹਨਾਂ ਤੇ। ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ, ਪਰਿਵਾਰਾਂ ਦੇ ਰੁਝੇਵੇਂ ਹੁੰਦੇ, ਕਿਤੇ ਜਾਣਾ ਹੁੰਦਾ। ਉਹ ਡਿਪਟੀ ਡਾਇਰੈਕਟਰ ਵੀ ਹੈਗੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਉੱਥੇ ਦਾ ਕੰਮਕਾਜ ਵੀ ਦੇਖਣਾ ਹੁੰਦਾ, ਪੰਥਕ ਤਾਲਮੇਲ ਦੇ ਵੀ ਜ਼ਿੰਮੇਵਾਰੀ ਹੈਗੀ ਆ। ਇੰਨੀ ਛੇਤੀ ਨਹੀਂ ਉਹ ਕਿਤੋਂ ਬਈ ਹੈਗਾ ਕਿ ਨਾਰਾਜ਼ਗੀ ਹੋ ਜੇ। ਇਹ ਤਾਂ ਇਹ ਤਾਂ ਵਾਹਿਗੁਰੂ ਦੀ ਬਖਸ਼ਿਸ਼ ਹੈ, ਉਹਨਾਂ ਨੂੰ ਕੰਮ ਮਿਲਿਆ। ਇਹ ਤਾਂ ਦਸਵੇਂ ਪਾਤਸ਼ਾਹ ਦੀ ਬਖਸ਼ਿਸ਼ ਹੈ, ਉਹਨਾਂ ਨੂੰ ਕੰਮ ਮਿਲਿਆ। ਉਸ ਪਾਤਸ਼ਾਹ ਦੀ ਬਖਸ਼ਿਸ਼ ਹੈ ਜਿਹਨੇ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ ਪੰਥ ਦੀ ਚੜ੍ਹਦੀ ਕਲਾ ਕਰਨ ਲਈ। ਇਹ ਉਹਨਾਂ ਨੂੰ ਜਿਹੜੇ ਮਹਾਰਾਜ ਦਸਵੇਂ ਪਾਤਸ਼ਾਹ, ਉਹਨਾਂ ਨੇ ਇੱਕ ਬਖਸ਼ਿਸ਼ ਦਿੱਤੀ ਹੈ ਕਿ ਤੁਸੀਂ ਉਹ ਕੰਮ ਨੂੰ ਪੂਰਾ ਕਰੋ, ਤੇ ਇੰਨੀ ਛੇਤੀ ਨਹੀਂ ਕੋਈ ਜਿਹੜਾ ਸੱਚਾ ਸਿੱਖ ਹੁੰਦਾ ਇੱਥੋਂ ਨਿਕਲ ਸਕਦਾ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਇਸ ਪੰਥਕ ਸਿਆਸਤ ਦੇ ਵਿੱਚ ਕਿਸ ਤਰ੍ਹਾਂ ਦੇ ਮੋੜ ਲੈ ਕੇ ਆਵੇਗਾ। ਦੱਸਦੇ ਰਵਾਂਗੇ। ਉਦ ਤੱਕ ਮੇਰੇ ਨਾਲ ਕੈਮਰਾਮੈਨ ਜਸਪ੍ਰੀਤ ਸਿੰਘ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ। ਬਣੇ ਰਹੋ Oneindia Punjabi ਤੇ।